ਸਾਰੀ ਜ਼ਿੰਦਗੀ ਪਿਓ ਘਰ ਬਣਵਾ ਰਿਹਾ ਦਾ ਜਦੋਂ ਘਰ ਬਣਦਾ ਉਦੋਂ ਪਾਪਾ ਜੀ ਵਾਸਤੇ ਘਰ ਚ ਜਗਾ ਉੱਚੀ ਬੋਲੋ ਜੀ ਫਿਰ ਜਵਾ ਕਹਿੰਦੇ ਪਾਪਾ ਜੀ ਤੁਸੀਂ ਥੁੱਕਦੇ ਹੋ ਤੁਸੀਂ ਖੰਗਦੇ ਹੋ ਤੁਹਾਨੂੰ ਨਹਾਉਣਾ ਨਹੀਂ ਆਉਂਦਾ ਤੁਹਾਨੂੰ ਤੌਲੀਆ ਸੁਕਣੇ ਪਾਉਣਾ ਨਹੀਂ ਆਉਂਦਾ ਇਦਾਂ ਕਹਿੰਦੇ ਜਿਹੜੇ ਨਹੀਂ ਕਹਿੰਦੇ ਉਹਨਾਂ ਅੱਗੇ ਸਿਰ ਝੁਕਦਾ ਮਾਵਾ ਜਵੈਣ ਚਿਤ ਚਿਤ ਕੇ ਬੱਚਿਆਂ ਦੇ ਮੂੰਹ ਚ ਪਾਉਂਦੀਆਂ ਰਹੀਆਂ ਥੁੱਕ ਜਾਂਦਾ ਮਾਂ ਦਾ ਬੱਚੇ ਦੇ ਮੂੰਹ ਚ ਉਹ ਅਮਰਤ ਲੱਗਦਾ ਵੱਡੇ ਹੁੰਦੇ ਨੇ ਮੁੜ ਕੇ ਮਾਵਾ ਚਾਰ ਚਾਰ ਪੰਜ ਪੰਜ ਬੱਚਿਆਂ ਨੂੰ ਮਾਂ ਬਾਪ ਪਾਲ ਲੈਂਦੇ ਜਦੋਂ ਚਾਰ ਪੰਜ ਬੱਚੇ ਵੱਡੇ ਹੋ ਜਾਂਦੇ ਫਿਰ ਮਾਂ ਬਾਪ ਨੂੰ ਰੋਟੀ ਖਵਾਉਣੀ ਔਖੀ ਲੱਗਦੀ ਹੈ ਰੋਟੀ ਖਵਾਉਣੀ ਕਈਆਂ ਨੇ ਤਾਂ ਡੇਰਿਆਂ ਚੜਾਏ ਹੋਏ ਬਾਪੂ ਉਹ ਸਾਧ ਵੀ ਐਡੇ ਚਲਾਕ ਬਾਜ਼ ਜਦੋਂ ਤੱਕ ਤੇ ਬਾਪੂ ਜਿਉਂਦਾ ਉਸ ਤੱਕ ਰੱਖਦੇ ਤੇ ਚੜ੍ਹਾਈ ਕਰ ਜੇ ਕਹਿੰਦੇ ਪਿੰਡ ਲੈ ਜਾਓ ਇਹਨੂੰ ਸਨਸਕਾਰ ਪਿੰਡ ਹੀ ਕਰੋ ਜਾ ਕੇ ਅਗਲੇ ਭੋਗ ਦੇ ਪੈਸੇ ਵੀ ਉੱਚੀ ਬੋਲੋ ਭਾਈ ਨਹੀਂ ਲੋ